Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਬੀਤੇ ਕੁਝ ਦਿਨ ਪਹਿਲਾਂ ਸਮੁੱਚੇ ਭਾਰਤ ਅੰਦਰ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਦੇ ਨਤੀਜੇ ਆਏ, ਜਿੱਥੇ ਇੱਕ ਪਾਸੇ ਦੇਸ਼ ਦੇ ਅੰਦਰ ਨਵੀਂ ਸਰਕਾਰ ਬਣਨ ਜਾ ਰਹੀ ਹੈ, ਉੱਥੇ ਬੀਤੇ ਕੱਲ੍ਹ ਇੱਕ ਘਟਨਾ ਵਾਪਰਦੀ ਹੈ, ਜੋ ਭਾਜਪਾ ਦੇ ਐਮਪੀ ਹਨ ਅਤੇ ਐਕਟਰਸ ਕੰਗਨਾ ਰਣੌਤ, ਜੋ ਕਿ ਚੰਡੀਗੜ੍ਹ ਏਅਰਪੋਰਟ ਤੋਂ ਜਾ ਰਹੇ ਸਨ ਅਤੇ ਸੀਆਈਐਸਐਫ ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਵੱਲੋਂ ਉਹਨਾਂ ਨੂੰ ਥੱਪੜ ਮਾਰਿਆ ਜਾਂਦਾ ਹੈ। ਇਸ ਸਾਰੇ ਘਟਨਾਕ੍ਰਮ ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਰਾਜ ਗੁਰਵਿੰਦਰ ਸਿੰਘ ਲਾਡੀ ਘੁਮਾਣ ਮੌਜੂਦ ਹਨ। ਆਓ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਰਿਐਕਸ਼ਨ ਲੈਂਦੇ ਹਾਂ, ਕੀ ਕੁਝ ਕਹਿਣਾ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਰ। ਸਭ ਤੋਂ ਪਹਿਲਾਂ ਜਿਹੜਾ ਇਹ ਸਾਰਾ ਘਟਨਾਕ੍ਰਮ ਹੋਇਆ ਹੈ, ਜਿਹੜੀ ਖਬਰ ਆ ਰਹੀ ਹੈ ਮੀਡੀਆ ਦੇ ਵਿੱਚ ਕਿ ਕੁਲਵਿੰਦਰ ਕੌਰ ਵੱਲੋਂ ਕੰਗਨਾ ਰਣੌਤ ਨੂੰ ਥੱਪੜ ਮਾਰਿਆ ਗਿਆ ਚੰਡੀਗੜ੍ਹ ਏਅਰਪੋਰਟ ਤੇ, ਇੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤੇ ਦੇਖੋ, ਕੰਗਨਾ ਰਣੌਤ ਨੂੰ ਥੱਪੜ ਨਹੀਂ ਵੱਜਾ, ਇਹ ਥੱਪੜ ਸਾਰੇ ਉਹਨਾਂ ਲੋਕਾਂ ਨੂੰ ਵੱਜਾ ਹੈ ਜਿਹੜੇ ਲੋਕ ਇਸ ਤਰ੍ਹਾਂ ਦੀ ਬੋਲੀ ਬੋਲਦੇ ਨੇ ਔਰ ਹਜੇ ਤੱਕ ਨਹੀਂ ਹਟੇ। ਹਜੇ ਤੱਕ ਵੀ ਇਹਨਾਂ ਦੇ ਜਿਹੜੇ ਲੀਡਰ ਨੇ, ਕੰਗਨਾ ਨੇ ਵੀ ਬਾਅਦ 'ਚ ਜਿਹੜਾ ਉਸ ਤੋਂ ਬਾਅਦ ਵੀ ਬੋਲਿਆ, ਉਹ ਵੀ ਸਹੀ ਨਹੀਂ ਬੋਲਿਆ। ਤੇ ਇਹ ਥੱਪੜ ਇੱਕ ਕੁਲਵਿੰਦਰ ਕੌਰ ਨੇ ਨਹੀਂ ਮਾਰਿਆ, ਇਹ ਪੂਰੇ ਮਿਹਨਤਕਸ਼ ਲੋਕਾਂ ਨੇ ਮਾਰਿਆ ਹੈ। ਭਾਰਤ ਦੇ ਮਿਹਨਤਕਸ਼ ਲੋਕ, ਕਿਸਾਨ, ਮਜ਼ਦੂਰ, ਸਾਰਿਆਂ ਨੇ, ਸਾਰਿਆਂ ਵੱਲੋਂ ਥੱਪੜ ਉਹਨੂੰ ਵੱਜਾ ਹੈ ਕਿ ਸੁਧਰ ਜਾਣ, ਇਹੋ ਜਿਹੀਆਂ ਹਰਕਤਾਂ ਨਾ ਕਰਨ। ਕਿਉਂਕਿ ਅਸੀਂ ਦੇਖੋ, ਅਸੀਂ ਕਿਸਾਨ ਆ, ਸਾਡਾ ਤੇ ਤੁਸੀਂ ਸਿੱਧੀ ਜਿਹੀ ਮੈਂ ਗੱਲ ਕਰਦਾ ਵਾਂ, ਮੈਂ ਕੋਈ ਗੋਲਮੋਲ ਨਹੀਂ ਕਰਦਾ, ਕਿ ਜੇ ਆਪਾਂ ਕੋਈ ਡੰਗਰ ਵੀ ਰੱਖਦੇ ਆ ਨਾ, ਉਹਨੂੰ ਜਦੋਂ ਚੋਂਦੇ ਆ ਤੇ ਕਈ ਡੰਗਰ ਛੜਾਂ ਮਾਰਦੇ ਆ। ਪਹਿਲਾਂ ਅਸੀਂ ਉਹਨਾਂ ਨੂੰ, ਉਹਦੇ ਅੱਗੇ ਡਾਂਗ ਲੈ ਕੇ ਇੱਕ ਬੰਦਾ ਖਲੋਂਦਾ ਕਿ ਇਹ ਡਰ ਕੇ ਦੁੱਧ ਦੇ ਦੇ। ਇਹਨਾਂ ਦੇ ਅੱਗੇ ਡਾਂਗ ਲੈ ਕੇ ਵੀ ਖਲੋਤੇ, ਨਹੀਂ ਮੰਨੇ, ਥੋੜ੍ਹੀ ਬਹੁਤੀ ਡਾਂਗ ਮਾਰੀ ਦੀ ਵੀ ਆ, ਜਿਹੜਾ ਇਹਨੂੰ ਥੱਪੜ ਵੱਜ ਗਿਆ। ਜੇ ਹੁਣ ਵੀ ਨਾ ਇਹ ਸੁਧਰੇ ਤੇ ਫਿਰ ਸਾਡੇ ਕੋਲ ਇੱਕ ਹੋਰ ਤਰੀਕਾ, ਅਸੀਂ ਜੂੜ ਪਾ ਲੈਂਦੇ ਲੱਤਾਂ ਨੂੰ, ਫਿਰ ਡੰਗਰ ਦੁੱਧ ਦੇਣ ਤੋਂ ਬਾਅਦ ਵੀ ਓਨਾ ਚਿਰ ਛੜ ਨਹੀਂ ਮਾਰਦਾ ਜਿੰਨਾ ਚਿਰ ਜੂੜ ਨਹੀਂ ਖੁੱਲ੍ਹਦਾ। ਔਰ ਇਹਨਾਂ ਨੂੰ ਭਾਰਤ ਦੇ ਲੋਕ ਜੂੜ ਪਾ ਦੇਣਗੇ ਜੇ ਇਹੋ ਜਿਹੀਆਂ ਹਰਕਤਾਂ ਤੋਂ, ਇਹੋ ਜਿਹੇ ਗਲਤ ਸ਼ਬਦਾਵਲੀ ਵਰਤਣੋਂ ਇਹ ਨਾ ਹਟੇ ਤੇ।
ਘੁਮਾਣ ਸਾਹਿਬ, ਮੇਰਾ ਇੱਕ ਸਵਾਲ ਹੈ, ਕਿਸਾਨੀ ਅੰਦੋਲਨ ਚੱਲਿਆ, ਪ੍ਰਧਾਨ ਮੰਤਰੀ ਮੋਦੀ ਨੇ ਮੰਗਾਂ ਵੀ ਸਾਰੀਆਂ ਮੰਨੀਆਂ, ਉਸ ਤੋਂ ਬਾਅਦ ਆਪਣੇ ਕਹਿਣੇ ਤੋਂ ਮੁੱਕਰੇ ਵੀ, ਆਪਣੇ ਵਾਅਦੇ ਤੋਂ ਮੁੱਕਰੇ ਵੀ, ਫੇਰ ਸੰਘਰਸ਼ ਸ਼ੁਰੂ ਹੋਇਆ। ਕੰਗਨਾ ਰਣੌਤ ਇਸ ਸਾਰੇ ਪੀਰੀਅਡ ਵਿੱਚ ਬਿਆਨ ਦਿੰਦੀ ਆਈ ਹੈ, ਕੀ ਉਹ ਪਹਿਲਾਂ ਤੋਂ ਸੋਚਦੀ ਸੀ ਕਿ ਰਾਜਨੀਤੀ ਵਿੱਚ ਆਉਣਾ ਉਹਨੇ?
ਬਿਲਕੁਲ, ਉਹਦੀ ਸੋਚ ਹੋਏਗੀ ਰਾਜਨੀਤੀ 'ਚ ਆਉਣ ਦੀ। ਪਤਾ ਨਹੀਂ ਉਹਦੀ ਕੀ ਸੋਚ ਆ, ਉਹਦੀ ਸ਼ੁਰੂ ਤੋਂ ਹੀ ਸੋਚ ਮਾੜੀ ਆ। ਉਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਬਿਆਨ, ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਵਾ, ਜਦੋਂ ਦਾ ਆਪਾਂ ਆਪਣੇ ਹੱਕਾਂ ਨੂੰ ਲਈ ਉੱਥੇ ਧਰਨੇ ਲਾਏ ਨੇ, ਉਦੋਂ ਤੋਂ ਲੈ ਕੇ ਹੁਣ ਤੱਕ, ਹੁਣ ਉਸ ਥੱਪੜ ਵੱਜਣ ਤੋਂ ਬਾਅਦ ਵੀ ਉਹ ਗਲਤ ਬੋਲ ਰਹੀ ਆ। ਜਿਸ ਤਰ੍ਹਾਂ ਦਾ ਉਹ ਕਹਿ ਰਹੀ ਆ ਕਿ ਅੱਤਵਾਦ ਆ ਪੰਜਾਬ 'ਚ, ਇਹ ਉਹ, ਜੇ ਇਹਨੂੰ ਅੱਤਵਾਦ ਕਹਿੰਦੇ ਨੇ, ਜੇ ਕਿਸੇ ਨੂੰ ਸਿੱਧੇ ਰਾਹ 'ਤੇ ਲਿਆਉਣ ਨੂੰ ਅੱਤਵਾਦ ਕਹਿੰਦੇ ਨੇ, ਫਿਰ ਤੇ ਅਸੀਂ ਫਖਰ ਨਾਲ ਕਹਿੰਦੇ ਅਸੀਂ ਅੱਤਵਾਦੀ ਹਾਂ। ਪਰ ਇਹਨਾਂ ਨੂੰ ਇਹ ਪੁੱਛਣਾ ਚਾਹੀਦਾ ਵਾ, ਚੈਨਲ ਵਾਲੇ ਜੇ, ਗੋਦੀ ਮੀਡੀਆ ਜੇ ਇਹਨਾਂ ਨੂੰ ਪਹਿਲਾਂ ਪੁੱਛ ਲੈਂਦਾ, ਤੁਹਾਡੀ ਨਹੀਂ ਗੱਲ ਕਰ ਰਿਹਾ, ਗੋਦੀ ਮੀਡੀਆ ਜਦੋਂ ਸਾਡੇ ਬੰਦਿਆਂ ਨੂੰ ਇਹਨਾਂ ਬੋਰੀਆਂ 'ਚ ਪਾ ਕੇ ਕੁੱਟਿਆ, ਉਹਨਾਂ ਦੀਆਂ ਹੱਡੀਆਂ ਤੋੜੀਆਂ, ਅੱਖਾਂ ਕੱਢੀਆਂ ਇਹਨਾਂ ਨੇ, ਗੋਲੀਆਂ ਨਾਲ ਮਾਰੇ, ਜਦੋਂ ਉਦੋਂ ਜੇ ਗੋਦੀ ਮੀਡੀਆ ਇਹ ਗੱਲ ਕਰਦਾ ਵੀ ਇਹ ਅੱਤਵਾਦੀ ਨੇ, ਅਸੀਂ ਅੱਤਵਾਦੀ ਹਾਂ? ਅੱਤਵਾਦੀ ਤੇ ਉਹ ਨੇ, ਪਰ ਜੇ ਸਾਨੂੰ ਅੱਤਵਾਦੀ ਕਹਿੰਦੇ, ਅਸੀਂ ਤਾਂ ਫਿਰ ਫਖਰ ਨਾਲ ਕਹਿੰਦੇ ਹਾਂ। ਜੇ ਅਸੀਂ ਕਿਸੇ ਗਲਤ ਬੰਦੇ ਨੂੰ ਸਬਕ ਸਿਖਾਉਣ ਨੂੰ ਅੱਤਵਾਦ ਕਹਿੰਦੇ ਹਾਂ, ਤਾਂ ਫਿਰ ਅਸੀਂ ਫਖਰ ਨਾਲ ਕਹਿੰਦੇ ਅਸੀਂ ਅੱਤਵਾਦੀ ਹੈਗੇ ਹਾਂ।
ਘੁਮਾਣ ਸਾਹਿਬ, ਕੁਲਵਿੰਦਰ ਕੌਰ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਉਹ 'ਚੋਂ ਕਹਿ ਰਹੀ ਹੈ ਕਿ ਕੰਗਨਾ ਰਣੌਤ ਨੇ ਕਿਹਾ ਸੀ ਕਿ 100-100 ਰੁਪਏ ਦਿਹਾੜੀ ਤੇ ਔਰਤਾਂ ਆਉਂਦੀਆਂ ਜਿਹੜੇ ਕਿਸਾਨੀ ਧਰਨੇ ਤੇ ਬੈਠੀਆਂ। ਉਹਨੇ ਇਹ ਵੀ ਬਕਾਇਦਾ ਕਿਹਾ ਕਿ ਮੇਰੀ ਮਾਂ ਵੀ ਉਸ ਸਮੇਂ ਕਿਸਾਨੀ ਅੰਦੋਲਨ ਦਾ ਹਿੱਸਾ ਸੀ, ਉਹ ਵੀ ਉੱਥੇ ਬੈਠੀ ਸੀ, ਜਿਸ ਦਾ ਗੁੱਸਾ ਉਸ ਵੱਲੋਂ ਇਸ ਤਰੀਕੇ ਨਾਲ ਕੱਢਿਆ ਗਿਆ। ਕੀ ਤੁਸੀਂ ਰਿਐਕਸ਼ਨ ਦੇਣਾ ਚਾਹੁੰਦੇ ਹੋ ਸਾਰੀ ਗੱਲਬਾਤ ਤੇ?
ਬਿਲਕੁਲ, ਗੁੱਸਾ ਜਿਹੜਾ ਉਹ ਨਿਕਲਣਾ ਹੀ ਨਿਕਲਣਾ। ਜਦੋਂ ਸਾਹਮਣੇ ਆ ਜੇ ਬੰਦਾ ਜਿਹਨੇ ਸਾਡੇ ਮਾਂ ਪਿਓ ਦੀ ਬੇਇੱਜ਼ਤੀ ਕੀਤੀ ਹੋਏ, ਜਦੋਂ ਉਹ ਸਾਹਮਣੇ ਆ ਜੇ ਤੇ ਫਿਰ ਗੁੱਸੇ ਦੇ ਵਿੱਚ ਤੇ ਫਿਰ ਇਸ ਤਰ੍ਹਾਂ ਦੇ ਹਰਕਤਾਂ ਹੁੰਦੀਆਂ। ਫਿਰ ਵੀ ਉਹਨੇ ਬਹੁਤ ਕੰਟਰੋਲ ਰੱਖਿਆ, ਉਹਨੇ ਥੱਪੜ ਹੀ ਮਾਰਿਆ ਉਹਨੂੰ, ਉਹਨੇ ਕੋਈ ਉਹਦਾ ਨੁਕਸਾਨ ਨਹੀਂ ਕੀਤਾ, ਸਿਰਫ ਉਹਨੂੰ ਇਹ ਦੱਸਿਆ ਕਿ ਇਹ ਹਰਕਤਾਂ ਤੋਂ ਬਾਜ਼ ਆ ਜਾ, ਪਰ ਉਹ ਬਾਜ਼ ਹਜੇ ਵੀ ਨਹੀਂ ਆਈ। ਮੈਨੂੰ ਸਮਝ ਨਹੀਂ ਆਉਂਦੀ ਹੈ ਕਿਉਂ ਨਹੀਂ ਬਾਜ਼ ਆਉਂਦੇ। ਉਹ ਤੇ ਸਮਝਦਾਰ ਕੁਲਵਿੰਦਰ ਕੌਰ ਤੇ ਸਮਝਦਾਰ ਔਰਤ ਹੈ। ਇੱਥੇ ਤੇ ਬੱਚੇ ਜਿਹੜੇ ਛੋਟੇ ਛੋਟੇ, ਮੇਰਾ ਬੱਚਾ ਬੇਟਾ ਸੱਤਵੀਂ 'ਚ ਪੜ੍ਹਦਾ ਹੈ, ਉਹ ਅੱਜ ਤੱਕ ਪੁੱਛਦਾ ਹੈ ਵੀ ਮੋਦੀ ਤੇ ਨਹੀਂ ਬਣ ਜਾਣਾ ਕਿਤੇ। ਇੱਥੇ ਤੇ ਬੱਚੇ ਬੱਚੇ ਨੂੰ ਇਹਨਾਂ ਤੇ ਗੁੱਸਾ ਵਾ। ਇਹ ਤੇ ਕਹਿਣ ਡੇ ਉਹਨੇ ਕੁਲਵਿੰਦਰ ਕੌਰ ਨੇ ਮਾਰਿਆ। ਜੇ ਕੁਲਵਿੰਦਰ ਕੌਰ ਦੇ ਬੱਚੇ ਹੁੰਦੇ ਤੇ ਉਹ ਵੀ ਉਹਦੇ ਮਾਰਦੇ ਮੇਰੇ ਹਿਸਾਬ ਨਾਲ।
ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਭਾਵੇਂ ਭਾਜਪਾ ਨੂੰ ਕੋਈ ਇਸ ਵਾਰ ਸੀਟ ਨਹੀਂ ਮਿਲੀ, ਪਰ ਉਹਨਾਂ ਦਾ ਵੋਟ ਪ੍ਰਤੀਸ਼ਤ ਜਿਹੜਾ ਪਿਛਲੀ ਨਾਲੋਂ ਵਧਿਆ। ਇਸ ਸਾਰੀ ਗੱਲਬਾਤ ਤੇ ਕੀ ਤੁਸੀਂ ਆਪਣਾ ਰਿਐਕਸ਼ਨ ਦੇਣਾ ਚਾਹੁੰਦੇ ਹੋ ਸਾਰੇ ਮੁੱਦੇ ਤੇ?
ਵੇਖੋ, ਇਹ ਵੋਟ ਪ੍ਰਤੀਸ਼ਤ ਬਾਰੇ ਮੈਨੂੰ ਕੋਈ ਜ਼ਿਆਦਾ ਨਹੀਂ ਪਤਾ, ਪਰ ਜਦੋਂ ਉਹ ਪਹਿਲਾਂ ਅਕਾਲੀ ਦਲ ਨਾਲ ਰਲ ਕੇ ਲੜਦੇ ਸੀ, ਉਹ ਅਲੱਗ-ਅਲੱਗ ਪਰਸੈਂਟੇਜ ਨਿਕਲਦੀ ਸੀ। ਐਰਕਾਂ ਉਹਨਾਂ ਵੱਖਰੀ ਲੜੀ ਆ ਤੇ ਉਹਨਾਂ ਦੀ ਆਪਣੀ ਪਰਸੈਂਟੇਜ ਨਿਕਲ ਆਈ ਆ। ਪਰਸੈਂਟੇਜ ਨਾਲ ਕੀ ਫਰਕ ਪੈਂਦਾ ਵਾ? ਹਾਰੇ ਤੇ ਉਹ ਹਰ ਥਾਂ ਤੇ ਬੁਰੀ ਤਰ੍ਹਾਂ ਹੀ ਹਾਰੇ ਆ, ਕਿਤੇ ਵੀ ਨਹੀਂ ਜਿੱਤੇ ਉਹ। ਪਰਸੈਂਟੇਜ ਨੂੰ ਵੇਖ ਕੇ ਤੇ ਇਹ ਵੀ ਇਹਨਾਂ ਦੀ ਘਟ ਜਾਏਗੀ ਅਗਲੀ ਵਾਰ, ਅਗਲੀ ਵਾਰ ਇਹਨਾਂ ਦਾ ਹੋਰ ਬੁਰਾ ਹਾਲ ਹੋ ਜਾਏਗਾ।
ਜਿਉਂ ਦਾ ਇਹ ਕਾਂਡ ਹੋਇਆ ਕੱਲ੍ਹ, ਬੀਤੇ ਕੱਲ੍ਹ ਤੋਂ ਥੱਪੜ ਕਾਂਡ ਜਿਉਂ ਦਾ ਹੋਇਆ, ਉਸ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਖੇਤਰਾਂ ਵਿੱਚੋਂ, ਚਾਹੇ ਕਿਸਾਨੀ ਆਗੂ ਹੋਣ, ਚਾਹੇ ਕੋਈ ਵਕੀਲ ਹੋਣ, ਚਾਹੇ ਕੋਈ ਵਪਾਰੀ ਹੋਣ, ਵੱਖਰੇ ਵੱਖਰੇ ਖੇਤਰਾਂ ਤੋਂ ਕੁਲਵਿੰਦਰ ਕੌਰ ਦੀ ਸਪੋਰਟ ਕੀਤੀ ਜਾ ਰਹੀ ਹੈ। ਜਿੱਥੇ ਇੱਕ ਵਪਾਰੀ ਵੱਲੋਂ ਫਾਈਨੈਂਸ਼ੀਅਲੀ ਤੌਰ 'ਤੇ ਸਪੋਰਟ ਕਰਨ ਦੀ ਗੱਲ ਕੀਤੀ ਗਈ ਹੈ, ਉੱਥੇ ਆ ਦਵਿੰਦਰ ਪ੍ਰਤਾਪ ਨਾਂ ਦੇ ਇੱਕ ਵਕੀਲ ਨੇ ਕਿਹਾ ਕਿ ਮੈਂ ਇਸ ਧੀ ਦਾ, ਇਸ ਬੇਟੀ ਦਾ ਕੇਸ ਜਿਹੜਾ ਉਹ ਜਿੱਥੇ ਵੀ ਹੋਏ, ਹਾਈ ਕੋਰਟ, ਸੁਪਰੀਮ ਕੋਰਟ, ਮੈਂ ਉਹ ਫ੍ਰੀ ਲੜਾਂਗਾ, ਜੋ ਵੀ ਮੁੱਦੇ, ਜੋ ਵੀ ਤੱਥ ਸਾਹਮਣੇ ਆਉਣਗੇ, ਲੜਾਂਗਾ। ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਜਿਹੜੀ ਯੂਨੀਅਨ ਆ, ਤੁਹਾਡੀ ਜਥੇਬੰਦੀ ਜਿਹੜੀ, ਇਸ ਤੇ ਕੀ ਸਟੈਂਡ ਲੈਣਾ ਚਾਹੁੰਦੇ ਹੋ?
ਨਹੀਂ, ਸਾਡੀ ਜਥੇਬੰਦੀ ਨੇ ਸਟੈਂਡ ਰਾਤ ਦਾ ਹੀ ਲੈ ਲਿਆ ਕਿ ਅਸੀਂ ਉਹਨਾਂ ਦੇ ਨਾਲ ਆ। ਔਰ ਇਕੱਲੀ ਸਾਡੀ ਜਥੇਬੰਦੀ ਨਹੀਂ, ਸਾਰੀਆਂ ਜਥੇਬੰਦੀਆਂ ਨੇ ਰਾਤ ਦਾ ਸਟੈਂਡ ਲੈ ਲਿਆ ਕਿ ਉਹਦੇ ਨਾਲ ਆ, ਕਿਉਂਕਿ ਜਥੇਬੰਦੀਆਂ ਤੇ ਦੇਖੋ, ਜਥੇਬੰਦੀਆਂ ਤੇ ਉਹਨਾਂ ਨਾਲ ਚੱਲਦੀਆਂ ਨੇ ਜਿਨ੍ਹਾਂ ਨਾਲ ਧੱਕਾ ਹੁੰਦਾ। ਇਹ ਤੇ ਸਾਡੀ ਆਪਣੀ ਭੈਣ ਆ, ਪੰਜਾਬ ਦੀ ਧੀ ਆ, ਇਹਦੇ ਨਾਲ ਨਾ ਤੁਰਨ ਵਾਲੀ ਤੇ ਗੱਲ ਕੋਈ ਬਣਦੀ ਨਹੀਂ ਆ। ਅਸੀਂ ਤੇ ਹਰ ਇੱਕ ਹਿੰਦੁਸਤਾਨੀ ਨਾਲ ਚੱਲਦੇ ਆ ਜਿਹਦੇ ਨਾਲ ਧੱਕਾ ਹੁੰਦਾ। ਇਹਦੇ ਨਾਲ ਤੇ ਹਜੇ ਦੇਖੋ ਤੁਸੀਂ, ਅੱਜ ਸ਼ਾਮ ਤੱਕ ਹੀ ਮੇਰੇ ਖਿਆਲ ਨਾਲ ਕੋਈ ਵੀ ਨਹੀਂ ਰਹਿਣਾ ਵੀ ਜਿਹੜਾ ਨਾ ਸਪੋਰਟ ਕਰੇ। ਮੈਨੂੰ ਬਹੁਤ ਫੋਨ ਆਏ ਥੱਲਿਓਂ, ਕਿਸਾਨਾਂ ਦੇ, ਮਜ਼ਦੂਰਾਂ ਦੇ ਬਹੁਤ ਫੋਨ ਆਏ ਵੀ ਤੁਸੀਂ ਬਿਆਨ ਦਿਓ, ਬਿਆਨ ਦਿਓ। ਚਲੋ ਮੈਂ ਕਿਹਾ ਸਵੇਰੇ ਦੇਵਾਂਗੇ, ਤੁਸੀਂ ਆ ਗਏ। ਇਹ ਤੇ ਸਪੋਰਟ ਬਹੁਤ ਵੱਡੀ ਪੂਰੇ ਭਾਰਤ ਤੋਂ ਸਪੋਰਟ ਹੋ ਰਹੀ ਆ ਉਹਦੀ।
ਜਿਹੜੀ ਹੁਣ ਤੱਕ ਸੂਚਨਾ ਸਾਹਮਣੇ ਆਈ ਹੈ ਕਿ ਕੁਲਵਿੰਦਰ ਕੌਰ ਨੂੰ ਇੱਕ ਸਸਪੈਂਡ ਕੀਤਾ ਗਿਆ, ਹਿਰਾਸਤ 'ਚ ਲਿਆ ਗਿਆ ਤੇ ਇਹ ਗੱਲ ਸਾਹਮਣੇ ਆ ਰਹੀ ਹੈ ਸੂਚਨਾ ਦੇ ਆਧਾਰ ਤੇ ਕਿ ਉੱਤੇ ਹੁਣ ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕੀ ਸਟੈਂਡ ਲਿਆ ਜਾਏਗਾ ਜੇ ਕਾਨੂੰਨੀ ਕਾਰਵਾਈ ਕੁਲਵਿੰਦਰ ਕੌਰ ਤੇ ਹੁੰਦੀ ਹੈ?
ਮੇਰੇ ਖਿਆਲ ਨਾਲ ਤਾਂ ਕਾਨੂੰਨੀ ਕਾਰਵਾਈ ਹੋਣੀ ਨਹੀਂ ਚਾਹੀਦੀ, ਕਿਉਂਕਿ ਉਹਨੇ ਆਪਣੀ ਡਿਊਟੀ ਨਿਭਾਈ ਆ। ਗੱਲਾਂ ਆ ਰਹੀਆਂ ਕਿ ਉਹ ਮੋਬਾਈਲ ਤੋਂ, ਪਰਸ ਤੋਂ ਚੈੱਕ ਕਰਾਉਣ ਤੋਂ ਇਹ ਗੱਲ ਹੋਈ। ਜੇ ਅਗਲੇ ਨੇ ਆਪਣੀ ਡਿਊਟੀ ਬਣਾਈ ਹੈ ਤੇ ਕਾਰਵਾਈ ਤੇ ਉਹਦੇ ਤੇ ਹੋਣੀ ਚਾਹੀਦੀ ਹੈ ਜਿਹੜਾ ਉਹ ਡਿਊਟੀ ਦੇ ਵਿੱਚ ਵਿਘਨ ਪਾ ਰਹੀ ਸੀ ਉਹ ਆਪਣੀ ਕੰਗਣਾ। ਇਹਦੇ ਤੇ ਕਾਰਵਾਈ ਤੇ ਹੋਣੀ ਨਹੀਂ ਚਾਹੀਦੀ। ਪਰ ਫਿਰ ਵੀ ਜੇ ਉਹਦੇ ਨਾਲ ਕੋਈ ਨਜਾਇਜ਼ ਹੋਈ, ਮੈਂ ਤੁਹਾਡੇ ਚੈਨਲ ਦੇ ਥਰੂ ਵੀ ਕਹਿ ਰਿਹਾ ਵੀ ਬਹੁਤ ਵੱਡਾ ਅੰਦੋਲਨ ਹੋਏਗਾ ਔਰ ਸਾਰਾ ਹਿੰਦੁਸਤਾਨ ਉੱਠ ਕੇ ਉੱਥੇ ਪਹੁੰਚ ਜਾਏਗਾ ਜੇ ਇਹਨਾਂ ਕੋਈ ਗਲਤ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਸਾਰਿਆਂ ਨੇ ਕਹਿ ਵੀ ਦਿੱਤਾ ਹੈ। ਔਰ ਮੇਰੀ ਤੁਹਾਡੇ ਵੱਲ ਚੈਨਲ ਦੇ ਥਰੂ ਵੀ ਅਪੀਲ ਹੈ ਇਹਨਾਂ ਨੂੰ ਕਿ ਉਹਦੇ ਨਾਲ ਕੋਈ ਧੱਕੇਸ਼ਾਹੀ ਨਾ ਕਰਨ। ਜੇ ਉਹਨਾਂ ਕੀਤੀ ਤੇ ਫਿਰ ਉਹ ਪਛਤਾਉਣਗੇ, ਬਹੁਤ ਮਾੜਾ ਹਾਲ ਹੋਏਗਾ, ਬਹੁਤ ਵੱਡਾ ਅੰਦੋਲਨ ਹੋਏਗਾ। ਹੋ ਸਕਦਾ ਚੰਡੀਗੜ੍ਹ ਨੂੰ ਘੇਰਾ ਪੈ ਜੇ ਜੇ ਇਹਨਾਂ ਨੇ ਕੋਈ ਗਲਤ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ। ਜੋ ਜਾਇਜ਼ ਹੈ, ਜਾਇਜ਼ ਉਹ ਕਰ ਸਕਦੇ, ਪਰ ਜਾਇਜ਼ ਬਣਦਾ ਨਹੀਂ। ਜਾਇਜ਼ ਬਣਦਾ ਕੰਗਨਾ ਤੇ ਕਾਰਵਾਈ ਬਣਦੀ ਹੈ। ਕੰਗਨਾ ਦਾ ਟੈਸਟ ਹੋਣਾ ਚਾਹੀਦਾ, ਡੋਪ ਟੈਸਟ, ਉਹ 'ਤੇ ਕਾਰਵਾਈ ਬਣਦੀ ਹੈ।
ਤੇ ਇਹ ਸੀ ਜੀ ਜੋ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਨੂੰ ਥੱਪੜ ਮਾਰਿਆ, ਉਸ ਸਾਰੇ ਮੁੱਦੇ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਰਾਜ ਗੁਰਵਿੰਦਰ ਸਿੰਘ ਜੀ, ਉਹਨਾਂ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਇਸ ਧੀ ਨਾਲ ਕੋਈ ਧੱਕਾ ਹੁੰਦਾ ਹੈ, ਕੋਈ ਕਾਰਵਾਈ ਹੁੰਦੀ ਹੈ, ਤਾਂ ਸਮੁੱਚੀ ਕਿਸਾਨ ਯੂਨੀਅਨ ਉਹਨਾਂ ਨਾਲ ਖੜੀ ਹੈ। ਚਾਹੇ ਸਾਨੂੰ ਮੋਰਚੇ ਲਗਾਉਣੇ ਪੈਣ, ਚੰਡੀਗੜ੍ਹ ਘੇਰਨਾ ਪਵੇ, ਵੱਡੇ ਪੱਧਰ ਤੇ ਪ੍ਰੋਟੈਸਟ ਕਰਨੇ ਪੈਣ, ਅਸੀਂ ਕੁਲਵਿੰਦਰ ਕੌਰ ਦੇ ਨਾਲ ਹਾਂ। ਵੇਖਦੇ ਰਹੋ ਚੈਨਲ ਦਾ RN news.